ਨਹੀਂ।
ਹਾਂ, ਬਹੁਤ ਪਿਆਰਾ ਤਾਂ ਹੈਗੀ ਹੈਗਾ।
ਪਿਆਰਾ ਨਹੀਂ, ਪਿਆਰਾ ਇੰਡੀਆ ਹੀ ਆ।
ਅੱਛਾ, ਤੁਹਾਨੂੰ ਠੀਕ ਹੈ।
ਉਹ ਜਿਹੜਾ ਉਹ ਗੱਡੀਆਂ ਲੰਘਦੀਆਂ ਨਾ, ਉਦੋਂ ਪਿੱਛੇ ਉੱਧਰ ਅਮੈਰਿਕਾ ਆ।
ਅੱਛਾ।
ਉਹ ਜਿਹੜੇ ਦਰਖਤ ਦੀਂਹਦੇ ਆ, ਉਹਨਾਂ ਦੇ ਪਿਛਲੇ ਪਾਸੇ ਅਮੈਰਿਕਾ।
ਅੱਛਾ, ਉੱਥੇ ਉਧਰ ਅਮਰੀਕਾ ਆ ਗਿਆ, ਠੀਕ ਹੈ।
ਹਾਂਜੀ, ਬਿਲਕੁਲ ਹੀ ਛੇ ਕਿਲੋਮੀਟਰ ਤੇ ਆ।
ਠੀਕ ਹੈ ਜੀ।
ਆ ਸਾਰੇ ਆਪਣੇ ਹੀ ਘਰ ਨੇ ਇੱਧਰ ਰਿਸ਼ਤੇਦਾਰਾਂ ਦੇ।
ਇੱਥੇ ਅੱਛਾ, ਰਿਸ਼ਤੇਦਾਰ ਤੇ ਇਕੱਲੇ ਤੁਸੀਂ ਪੰਜਾਬੀ ਰਹਿੰਦੇ ਹੋ ਸਾਰੇ?
ਹਾਂਜੀ, ਆਹ ਸਾਰੇ ਪੰਜਾਬੀਆਂ ਦੇ ਘਰ ਆਪਣੇ ਰਿਸ਼ਤੇਦਾਰਾਂ ਦੇ।
ਅੱਛਾ।
ਆਹ ਗੋਰ ਆਹ ਗੋਰਿਆਂ ਦਾ ਘਰ ਸੀ, ਇਹ ਚਲੇ ਗਏ ਆ ਛੱਡ ਕੇ।
ਅੱਛਾ, ਹੁਣ ਖਾਲੀ ਪਿਆ ਘਰ ਇਹ?
ਹਾਂਜੀ, ਉਹ ਪਿੱਛੇ ਐਪਲ ਲੱਗੇ ਹੋਏ ਆ, ਦਿਖਾਉਂਦੀ ਹਾਂ।
ਅੱਛਾ ਅੱਛਾ।
ਇਹ ਕੀ ਕਰਦੇ ਨੇ ਨਾ ਗੋਰੇ, ਹਾਂ, ਜਦੋਂ ਗਰਮੀਆਂ ਹੁੰਦੀਆਂ, ਹਾਂਜੀ ਹਾਂ, ਜਦੋਂ ਗਰਮੀਆਂ ਹੁੰਦੀਆਂ ਨੇ ਉਦੋਂ ਇਹ ਉੱਧਰ ਚਲੇ ਜਾਂਦੇ ਨੇ ਸਮੁੰਦਰ ਦੇ ਕਿਨਾਰੇ ਵੱਲ, ਉੱਧਰ ਇਹਨਾਂ ਦਾ ਘਰ ਆ।
ਇਹ ਤੁਹਾਡਾ ਘਰ ਹੈ? ਹੂੰ। ਅੱਛਾ, ਦੋ ਘਰ ਨੇ ਇਹਨਾਂ ਕੋਲੇ।
ਤੇ ਜਦੋਂ ਸਿਆਲ ਹੁੰਦੇ ਆ ਉਦੋਂ ਇੱਥੇ ਆ ਜਾਂਦੇ ਆ। ਉਹ ਪਿੱਛੇ ਆ, ਸ਼ਾਇਦ ਤੁਹਾਨੂੰ ਦਿਖੂਗਾ ਨਹੀਂ, ਉਹ ਪਿੱਛੇ ਸੇਬ ਦਾ ਦਰਖਤ।
ਅੱਛਾ ਅੱਛਾ।
ਥੱਲੇ।
ਅੱਛਾ, ਬੀਅਰ ਵੀ ਹੈਗੇ ਨੇ ਕਨੇਡਾ 'ਚ?
ਹਾਂ, ਤੇ ਸੇਬ ਗਿਰੇ ਉੱਤੋਂ।
ਅੱਛਾ ਅੱਛਾ, ਬਾਕੀ ਬਹੁਤ ਸੋਹਣਾ।
ਕੋਈ ਨੀ ਖਾਂਦਾ।
ਇਹ ਆਪਣੇ ਬੇਰਾਂ ਵਰਗੇ ਨੇ ਮਿੱਠੇ ਖਾਣ ਚ ਉਹਨੇ।
ਸੇਬ।
ਆ ਸੇਬ ਹੈ।
ਹਾਂਜੀ, ਆ ਦੇਖੋ।
ਇਹ ਤੁਹਾਡੇ ਘਰ ਦੇ ਪਿੱਛੇ ਲੱਗੇ ਹੋਏ ਨੇ ਸਾਰੇ?
ਹਾਂਜੀ, ਆਹ ਚੈਰੀ ਦਾ ਦਰਖਤ ਸੀ, ਇਹਨੂੰ ਬਹੁਤ ਲੱਗੀਆਂ ਸੀਗੀਆਂ।
ਫਿਰ ਤੁਸੀਂ ਵੇਚਦੇ ਹੋ, ਖਾ ਜਾਂਦੇ ਇਕੱਲਾ?
ਨਹੀਂ, ਕੋਈ ਨੀ ਖਾਂਦਾ ਇੱਥੇ, ਆਹ ਡਿੱਗੇ ਪਏ ਨੇ, ਕੋਈ ਨੀ ਖਾਂਦਾ।
ਕਿਉਂ?
ਪਤਾ ਨੀ, ਇਹ ਸਵਾਦ ਹੀ ਨਹੀਂ ਲੱਗਦੇ।
ਵਾਧੂ ਨੇ ਇੱਥੇ।
ਆਹ ਦੇਖੋ ਕਿੰਨੇ ਗਿਰੇ ਹੋਏ ਆ, ਕੋਈ ਨੀ ਖਾਂਦਾ।
ਅੱਛਾ।
ਉਹ ਪਿੱਛੇ ਲੱਗੇ।
ਹੂੰ ਹੂੰ।
ਇਹ ਸਵਾਦ ਨੀ ਲੱਗਦੇ ਆਪਾਂ ਨੂੰ, ਖਰੀਦ ਕੇ ਹੀ ਸਵਾਦ ਲੱਗਦੇ ਆ।
ਅੱਛਾ, ਗੋਰੇ ਵੀ ਨਹੀਂ ਖਾਂਦੇ?
ਕੁਛ ਨੀ ਖਾਂਦਾ, ਇਹ ਐਈਂ ਡਿੱਗ ਡਿੱਗ ਕੇ ਗਲ ਜਾਣੇ। ਆਹ ਦੇਖੋ ਦਰਖਤ ਕਿੱਡਾ ਉਹ ਜਹਾਜ਼ਾਂ ਦਾ ਉੱਪਰ। ਇੱਧਰ ਆ ਜਾ।
ਇਹ ਕਾਹਦਾ ਦਰਖਤ ਹੈ?
ਇਹ ਉਹਦੇ ਐਰੋਪਲੇਨ ਜਾਂਦਾ।
ਹੂੰ ਹੂੰ ਹੂੰ।
ਆਹ ਦਰਖਤ ਬਹੁਤ ਵੱਡਾ ਆ, ਬਹੁਤ ਜ਼ਿਆਦਾ ਵੱਡਾ ਆ।
ਇਹ ਦਰਖਤ ਕਿਸ ਕਿਹੜੀ ਚੀਜ਼ ਦਾ ਹੈਗਾ?
ਓਦਾਂ ਹੀ ਆ ਇਹ, ਫਾਲਤੂ ਜਿਹਾ।
ਅੱਛਾ, ਠੀਕ ਹੈ, ਵੈਸੇ ਸਾਹ ਵਾਸਤੇ ਆ।
ਸ਼ਾਇਦ ਤੁਹਾਨੂੰ ਉਹ ਦਿਖਣਾ ਨਹੀਂ, ਸਾਹਮਣੇ ਇੱਕ ਦਰਖਤ ਆ ਸਾਹਮਣੇ।
ਹਾਂ।
ਉਹ ਉਹਨੂੰ ਇੰਨੀਆਂ ਨਾਸ਼ਪਾਤੀਆਂ ਲੱਗੀਆਂ ਨੇ ਜਿਹਦਾ ਕੋਈ ਹਿਸਾਬ ਹੀ ਨਹੀਂ।
ਅੱਛਾ।
ਪਰ ਖਾਣੀਆਂ ਕਿਸੇ ਨੇ ਨਹੀਂ।
ਤਾਂ ਐਂ ਕਾਹਤੋਂ ਬੇਕਦਰੀ ਇੱਥੇ ਫਰੂਟ ਦੀ?
ਉਹ ਪਤਾ ਨਹੀਂ, ਇਹ ਨਾ ਜੰਗਲੀ ਜਿਹੇ ਹੈਗੇ ਨੇ ਬੂਟੇ, ਇਹਨਾਂ ਦਾ ਫਰੂਟ ਸਵਾਦ ਨਹੀਂ ਹੈਗਾ।
ਅੱਛਾ, ਤਾਂ ਨਹੀਂ ਖਾਂਦੇ।
ਆਹ ਜਿਹੜੇ ਮੈਂ ਐਪਲ ਚੱਕੀ ਫਿਰਦੀ ਆ, ਇਹ ਫੋਕੇ ਨੇ, ਇਹ ਬਾਹਲੇ ਮਿੱਠੇ ਨਹੀਂ ਹੈਗੇ, ਕੋਈ ਨਹੀਂ ਖਾਂਦਾ ਇਹਨਾਂ ਨੂੰ।
ਤਾਂਹੀਓ ਨਹੀਂ ਖਾਂਦੇ, ਠੀਕ ਹੈ ਫਿਰ।
ਹਮ, ਆਹ ਪਿੱਛੇ ਜਿਵੇਂ ਆਪਣਾ ਕਬਾੜ ਜਿਹਾ ਰੱਖਣ ਨੂੰ ਹੁੰਦਾ ਹਨਾ, ਤੇ ਆਪਣੇ ਸਕੂਲਾਂ ਦੇ ਵਿੱਚ ਹੁੰਦੇ ਆ ਨਾ ਵਿੱਦਿਆ ਜਿਹਾ ਦੇ ਦਰਖਤ ਜੇ ਬੂਟੇ ਜੇ, ਉਹ ਆਹ ਦੇਖੋ ਇਹਨਾਂ ਦੇ ਦਰਖਤ ਬਣੇ ਹੋਏ।
ਅੱਛਾ। ਹਾਂ ਹਾਂ। ਅੱਛਾ।
ਆ ਵਿੱਦਿਆ ਵਾਲੇ ਬੂਟੇ ਨੇ ਸਾਰੇ ਹੀ ਆ ਜਿੰਨੇ ਵੀ ਆ।
ਠੀਕ ਹੈ।
ਆ ਕਿੱਡੇ ਕਿੱਡੇ ਵੱਡੇ ਹੋਏ ਆ ਨਾ।
ਹੂੰ।
ਚਲੋ ਹੁਣ ਮੈਂ ਜਾਵਾਂ। ਮੈਂ ਤਾਂ ਪਈ ਸੀਗੀ, ਮੈਨੂੰ ਲੱਗਿਆ ਵੀ ਕਿ ਉਹ ਕਹਿੰਦੇ ਸੀ ਨਾ ਗੜਬੜ ਲੱਗਦੀ ਹੈ ਕੋਈ, ਤਾਂ ਫਿਰ ਮੈਂ ਸੋਚਿਆ, ਮੈਂ ਕਿਹਾ ਨਹੀਂ ਵੀ ਐਵੇਂ ਦਿਮਾਗ 'ਚੋਂ ਵਹਿਮ ਕੱਢਣਾ ਚਾਹੀਦਾ।
ਨਹੀਂ, ਤੁਹਾਨੂੰ ਮੈਂ ਇੱਕ ਗੱਲ ਦੱਸਾਂ ਪ੍ਰੀਤ?
ਹਾਂਜੀ।
ਹਾਂ ਬਈ, ਕੱਲ ਨਾ ਕੋਈ ਸਾਡੇ ਮੈਨੂੰ ਕਹਿੰਦਾ ਜੁਆਇਨ ਕਰਾ ਦੋ ਲਾਈਵ, ਜਿਵੇਂ ਤੁਸੀਂ ਜੁਆਇਨ ਕੀਤੀ ਆ।
ਹਾਂਜੀ।
ਤੇ ਮੈਂ ਉਹਨੂੰ ਜੁਆਇਨ ਕਰਾਤੀ ਲੈਬ, ਤੇ ਉਹਨੇ ਬੰਦੇ ਨੇ ਇਹੋ ਜਿਹੀ ਹਰਕਤ ਕੀਤੀ, ਮੈਨੂੰ ਲਾਈਵ ਡਿਲੀਟ ਕਰਨੀ ਪੈ ਗਈ।
ਹਾਂਜੀ। ਓ ਮਾਈ ਗੋਡ।
ਅੱਛਾ, ਤਾਈਓ ਇਹ ਪਿੰਡੋਂ।
ਵਧੀਆ ਨਹੀਂ, ਵੈਸੇ ਤੁਸੀਂ ਅ, ਹਰੇਕ ਨੂੰ।